ਤਾਂ ਮਾਤਾ ਮੌਜੂਦ ਨੇ, ਗੱਲਬਾਤ ਕਰ ਲਈ ਨੇ। ਮਾਤਾ ਜੀ, ਕਿੰਨੀ ਕੁ ਖੁਸ਼ੀ ਹੈ ਪਿੰਡ ਦੇ ਵਿੱਚ ਇੱਕੀ ਲੜਕੀਆਂ ਦੇ?
ਬਹੁਤ ਬੇਟਾ, ਬਹੁਤ ਖੁਸ਼ੀ ਹੈ, ਜਿੰਨੀ ਕਹਿ ਦੋ ਉਨੀ ਖੁਸ਼ੀ ਹੈ।
ਇੱਕ ਲੜਕੀ ਦਾ ਵਿਆਹ ਕਰਨਾ ਔਖਾ ਹੋ ਜਾਂਦਾ, ਤੁਹਾਨੂੰ ਤਾਂ ਪਤਾ ਹੈ, ਤਾਂ ਇੱਕੀ ਲੜਕੀਆਂ ਦੇ ਵਿਆਹ ਹੋਣ ਜਾ ਰਹੇ।
ਹਾਂ ਹਾਂ ਬੇਟਾ, ਹਾਂ ਸਾਨੂੰ ਹਾਂ ਬੇਟਾ, ਮਾਲਕ ਕਰੂਗਾ ਸੱਚੇ ਪਾਤਸ਼ਾਹ, ਇਹਨਾਂ 'ਚ ਬਸਿਆ ਬ- ਬ- ਬੱਚਿਆਂ 'ਚ, ਉਹਨੇ ਕਰਨਾ ਬੇਟਾ।
ਤਾਂ ਖੁਸ਼ੀ ਹੋ ਰਹੀ ਹੈ ਪਿੰਡ ਦੇ ਵਿੱਚ ਇਹ ਉਪਰਾਲਾ ਹੋ ਰਿਹਾ?
ਬਾ ਹਾਂ, ਬਹੁਤ ਖੁਸ਼ੀ, ਹਾਂ ਬਹੁਤ ਖੁਸ਼ੀ ਹੈ ਬੇਟਾ।
ਸਵੇਰ ਤੋਂ ਤੁਸੀਂ ਤਿਆਰੀਆਂ ਖਿੱਚ ਰੱਖੀਆਂ ਨੇ।
ਹਾਂ ਹਾਂ, ਅਸੀਂ ਖਿੱਚੇ ਰੱਖਿਆ ਨੇ ਬੇਟਾ। ਅਸੀਂ ਕਹਿੰਦੇ ਵੀ ਅਸੀਂ ਵੀ ਸੇਵਾ ਕਰੀਏ ਜਿੰਨੀ ਕੁ ਹੋਵੇ, ਹੈਂ ਬੱਚਿਆਂ ਦੀ
ਜੇ ਖੁਸ਼ੀ ਦੀ ਭਾਈ ਤਾਂ ਹੀ ਉਰੇ ਚੱਲ ਕੇ ਆਏ ਆ।
ਹਾਂਜੀ ਮਾਤਾ ਜੀ,
ਸ਼ਾਦੀ ਹੈ। ਹਾਂ।
ਜੇ ਖੁਸ਼ੀ ਦੀ ਪੁੱਤ ਤਾਂ ਹੀ ਉਰੇ ਚੱਲ ਕੇ ਆਏ ਆ ਐਡੀ ਦੂਰ। ਖੁਸ਼ੀ ਬਹੁਤ ਜ਼ਿਆਦੇ ਹੈ।
ਤਾਂ ਤਸਵੀਰਾਂ ਦੇਖਦੇ ਸਰਪੰਚ ਸਰਪੰਚ ਮੈਡਮ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਹੋ ਸਵੇਰ ਦੇ ਤੁਸੀਂ ਵੀ ਖੁਦ ਸਫਾਈ ਕਰਨ ਲੱਗ ਰਹੇ ਹੋ, ਕਿੰਨੀ ਕੁ ਖੁਸ਼ੀ ਹੈ?
ਦੇਖੋ, ਇੱਕ ਕੁੜੀ ਦਾ ਵਿਆਹ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਸਾਡਾ ਭਰਾ ਹੈ ਅਮਰੀਕ ਸਿੰਘ, ਮੇਰਾ ਬੱਚਾ, ਉਹ ਇੱਕੀ ਲੜਕੀਆਂ ਦੇ ਵਿਆਹ ਕਰ ਰਿਹਾ ਹੈ ਤੇ ਅ- ਸਾਨੂੰ ਖੁਸ਼ੀ ਹੈ ਹੱਦ ਵੱਧ। ਅਸੀਂ ਦੇਖ ਰਹੇ ਹਾਂ ਅਸੀਂ ਕਿਵੇਂ ਸਵੇਰ ਦੇ ਸਫਾਈ ਕਰਨ ਲੱਗੇ ਪਏ ਹਾਂ ਔਰ ਕਿਵੇਂ ਗੀਤ ਗਾ ਰਹੇ ਹਾਂ। ਜਿਹੜੀ ਇੱਕੀ ਲੜਕੀਆਂ ਨੇ, ਉਹ ਵੀ ਸਾਡੀਆਂ ਆਪਦੀਆਂ ਨੇ। ਜਦੋਂ ਆਪਾਂ ਘਰ 'ਚ ਵਿਆਹ ਰੱਖਦੇ ਹਾਂ ਨਾ, ਤਾਂ ਹਰ ਇੱਕ ਬੰਦਾ ਵਿਆਹ ਦੇ ਸ਼ਗਨਾਂ ਦੇ ਗੀਤ ਗਾਉਂਦਾ ਹੈ। ਇਸ ਕਰਕੇ ਅਸੀਂ ਇੱਥੇ ਗਾਉਣਾ ਸ਼ੁਰੂ ਕਰਤੇ ਅੱਜ ਅਸੀਂ ਨੇ।
ਤਾਂ ਪੂਰੀ ਖੁਸ਼ੀ ਹੈ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜਾ ਇਹ ਉਪਰਾਲਾ ਕਰਨ ਜਾ ਰਹੇ ਹੋ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਇਹ ਸਮੇਹ ਜੱਗ ਹੈ ਇੱਕ, ਇਹ ਇੱਕ ਲੜਕੀ ਦਾ ਵਿਆਹ ਕਰਨਾ ਸਮੇਹ ਜੱਗ ਹੈ। ਅਮਰੀਕ ਦੇਖੋ ਇੱਕੀ ਲੜਕੀਆਂ ਦਾ ਵਿਆਹ ਕਰ ਰਿਹਾ ਹੈ। ਪਰਮਾਤਮਾ ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਔਰ ਸਾਡੇ ਸਾਰੇ ਨਗਰ ਨੂੰ ਮੇਰੇ ਹੱਥ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਇਸ ਅਮਰੀਕ ਸਿੰਘ ਦਾ ਸਾਥ ਦਿਓ ਤੁਸੀਂ ਵੱਧ ਤੋਂ ਵੱਧ।
ਠੀਕ ਹੈ, ਤਾਂ ਕਿੰਨਾ ਕੁ ਲੋਕਾਂ ਦਾ ਇਕੱਠ ਦਾ ਜਿਹੜੀ ਤਿਆਰੀ ਕੀਤੀ ਹੋਈ ਹੈ?
ਇਕੱਠ ਦੇਖੋ ਜੀ, ਅਸੀਂ ਚੌਦਾਂ ਪੰਦਰਾਂ ਹਜ਼ਾਰ ਬੰਦਾ ਅਰੇਂਜਮੈਂਟ ਕੀਤਾ, ਪਰ ਸਾਨੂੰ ਲੱਗਦਾ ਵੀ ਵੱਧ ਜਾਊਗਾ, ਪੰਦਰਾਂ ਹਜ਼ਾਰ ਤੋਂ ਵਧੂਗਾ। ਬਾਕੀ ਜੋ ਅੰਨ ਜਲ ਪਰਮਾਤਮਾ ਜੇ ਜਿਹਨੇ ਕਿਸੇ ਨੇ ਹਾਜ਼ਰੀ ਇਸ ਮੇਹ ਜੱਗ 'ਚ ਲਵਾਉਣੀ ਹੈ, ਉਹ ਬੰਦਾ ਹਰ ਹੀਲੇ ਪਹੁੰਚੂਗਾ ਹੀ ਪਹੁੰਚੂਗਾ।
ਹੂੰ। ਤਾਂ ਜਿਵੇਂ ਆਮ ਲੜਕੀਆਂ ਦਾ ਵਿਆਹ ਹੁੰਦੇ ਨੇ ਘਰਾਂ ਦੇ ਵਿੱਚ, ਆਪਾਂ ਕਰਦੇ ਆ, ਸਮਾਨ ਦਿੰਦੇ ਆ, ਤਾਂ ਉਹ ਸਾਰਾ ਕੁਝ ਉਵੇਂ ਹੀ ਕੀਤਾ ਜਾਊਗਾ?
ਹਾਂਜੀ ਹਾਂਜੀ।